ਨੀ ਕੁੜੇ ਪੰਮੀ, ਕੰਮ ਨਿਬੜਿਆ ਨੀ ਤੇਰਾ?
ਬਸ ਬੇਬੇ, ਨਿਬੜ ਹੀ ਜਾਂਦਾ ਵਾ।
ਚੱਲ ਬਹਿ ਜਾ, ਫੇਰ ਕਰ ਲਈ, ਗਰਮੀ ਬਹੁਤ ਆ, ਬਹਿ ਜਾ ਤੂੰ ਥੋੜਾ ਟਾਈਮ।
ਬੇਬੇ, ਮੈਂ ਕੰਮ ਨਿਬੇੜ ਹੀ ਲਵਾਂ, ਮੈਂ ਕਿਹਾ ਧੁੱਪ ਚੜੀ ਪਈ ਆ।
ਚੱਲ ਕੋਈ ਨਾ, ਦਸ ਮਿੰਟ ਬਹਿ ਕੇ ਆਰਾਮ ਕਰ ਲੈ।
ਬੇਬੇ, ਤੂੰ ਚਾਹ ਪੀਣੀ ਆ?
ਚੱਲ ਪੀ ਲੈਨੇ, ਚੱਲ ਦੇਖ ਲੈ, ਬਣਾ ਲਿਆ।
ਮੈਂ ਬਣਾ ਲੈਣੀ ਘੁੱਟ ਘੁੱਟ।
ਹਾਂ।
ਦੋਨੇ ਪੀ ਲੈਣੀ ਆ, ਹਨਾ?
ਹਾਂ ਹਾਂ, ਠੀਕ ਆ।
ਹਾਂ, ਮੈਂ ਲਿਆਉਣੀ ਆ, ਚੰਗਾ।
ਕੋਈ ਨਾ ਕੋਈ ਨਾ, ਬਣਾ ਲਿਆ।
ਆ ਲਓ ਬੇਬੇ, ਚਾਹ ਲੈ ਲਓ।
ਚੱਲ ਬਹਿ ਜਾ ਦੋਵੇਂ ਤੋਕੜ, ਪੀ ਲੈਨੇ ਬਹਿ ਕੇ।
ਹੋਰ ਚਾਹ ਬਗੈਰ ਕਿੱਥੇ ਬੇਬੇ ਸਰਦਾ ਆਪਣਾ।
ਨਾ ਨਾ, ਕਿੱਥੇ ਚਾਹ ਪੀਂਦਾ, ਚਾਹ ਤਾਂ ਚੰਗੀ ਓ ਲੱਗਦੀ ਆ, ਹਰ ਟਾਈਮ ਹੀ ਚੰਗੀ ਲੱਗਦੀ ਆ।
ਹੋਰ।
ਮੱਥਾ ਟੇਕਦੀ ਆਂ ਤਾਈ।
ਜਿਉਂਦੀ ਰਹਤੀ ਏ, ਜਿਉਂਦੀ ਰਹਿ।
ਅੱਜ ਤਾਂ ਗਾਲੀ ਗਰਮੀ ਕੀਤੀ ਪਈ ਹੈ, ਹਨਾ?
ਹਾਂ, ਗਰਮੀ ਤਾਂ ਵਾਲੀ।
ਹੋਰ ਅੱਜ ਤਾਂ ਲਾਈਟ ਦਾ ਵੀ ਕੱਟ ਲੱਗਿਆ ਹੋਇਆ ਵਾ। ਤੁਸੀਂ ਕੀ ਕਰੀ ਜਾਂਦੇ?
ਬਸ ਚਾਹ ਪੀਂਦੀਆਂ ਸੀ ਬੈਠੀਆਂ।
ਓਹੋ, ਗਰਮੀ 'ਚ ਚਾਹ?
ਚਾਹ ਬਿਨਾਂ ਕਿੱਥੇ ਸਰਦਾ।
ਉਹ ਤਾਂ ਹੈ, ਫਿਰ ਪਾਣੀ ਪੀ ਪੀ ਆਫਰ ਜਾਈਦਾ ਨਹੀਂ ਤਾਂ।
ਹਾਂ, ਇਹ ਤਾਂ ਹੈਗਾ ਵਾ।
ਹੂੰ।
ਹੋਰ ਭੈਣੇ, ਚਾਹ ਹੀ ਪੀਣੀ ਆ ਦੱਸ, ਗਰਮੀ ਤਾਂ ਹੈਗੀ ਆ, ਪਰ ਗਰਮੀ ਨੂੰ ਤਾਂ ਗਰਮੀ ਹੀ ਕੱਟਦੀ ਹੁੰਦੀ ਆ।
ਹਾਂ। ਸਹੀ ਗੱਲ ਹੈ ਵੀ ਤੇਰੀ ਗੱਲ ਸਹੀ ਹੈ।
ਬੇਬੇ, ਮੈਨੂੰ ਲੱਗਦਾ ਕੋਈ ਬਾਹਰ ਆਇਆ, ਮੈਂ ਕੋ ਦੇਖ ਕੇ ਆਈ, ਚੰਗਾ।
ਹਾਂ ਹਾਂ, ਦੇਖਿਆ ਜਾ ਕੇ। ਹੋਰ ਹੋਰ ਤੂੰ ਸੁਣਾ ਭਾਈ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਤੇਰੀ ਸੱਸ ਠੀਕ ਆ?
ਹਾਂਜੀ ਹਾਂਜੀ, ਠੀਕ ਹੈ।
ਬਸ ਕੰਮ ਕਾਰ ਕਰੀ ਜਾਂਦੇ ਆ।
ਹੂੰ।
ਬੇਬੇ, ਉਹ ਬਾਹਰ ਮੁੰਡਾ ਆਇਆ ਵਾ, ਉਹ ਕਹਿੰਦਾ ਥ- ਮੇਰੀ ਬਾਈ ਨਾਲ ਗੱਲ ਹੋ ਗਈ ਸੀ।
ਅੱਛਾ। ਹਾਂ।
ਉਹ ਕਹਿੰਦਾ ਮੈਨੂੰ ਪੰਜ ਹਜ਼ਾਰ ਰੁਪਏ, ਬੇਬੇ ਨਾਲ ਗੱਲ ਹੋਈ ਆ, ਉਹ ਪੰਜ ਹਜ਼ਾਰ ਰੁਪਏ ਮੰਗਦਾ ਵਾ।
ਚੱਲ ਮੈਂ ਦੇ ਆਉਂਦੀ ਆ, ਕੋਈ ਨਾ।
ਹਾਂ ਹਾਂ। ਚੱਲ ਭੈਣੇ, ਬੇਬੇ ਤਾਂ ਗਈ ਪੈਸੇ ਫੜਾਉਣ, ਤੂੰ ਹੁਣ ਮੈਨੂੰ ਆਪਦਾ ਹਾਲ ਚਾਲ ਦੱਸ।
ਨਹੀਂ ਤੂੰ ਹਾਲ ਚਾਲ ਛੱਡ, ਤੂੰ ਐਂ ਦੱਸ, ਤੁਹਾਡੀ ਸਾਰੇ ਘਰ ਦੀ ਕਬੀਲਦਾਰੀ ਤੁਹਾਡੀ ਬੀਬੀ ਕੋਲੇ, ਬੇਬੇ ਕੋਲੇ ਆ?
ਹਾਂ ਭੈਣੇ, ਸ਼ੁਰੂ ਤੋਂ ਬੇਬੇ ਦੇ ਹੱਥ ਹੀ ਆ ਸਾਰਾ ਕੁਛ, ਮੈਂ ਤਾਂ ਇਸ ਚੀਜ਼ ਦੀ ਕਦੇ ਟੈਨਸ਼ਨ ਨਹੀਂ ਲਈ।
ਲੈ ਦੱਸ, ਮੈਨੂੰ ਲੱਗਦਾ ਤੂੰ ਕਮਲੀ ਆ, ਜਦੋਂ ਤੂੰ ਘਰ ਦਾ ਸਾਰਾ ਕੰਮ ਕਰਦੀ ਆ ਤਾਂ ਕਬੀਲਦਾਰੀ ਨਹੀਂ ਤੂੰ ਸਾਂਭ ਸਕਦੀ ਗੀ?
ਲੈ ਬੇ ਭੈਣੇ, ਆਪਾਂ ਇਦਾਂ ਦੀ ਚੀਜ਼ ਦੀ ਕਾਹਦੀ ਟੈਨਸ਼ਨ ਲੈਣੀ ਆ? ਆਪਾਂ ਰਾਸ਼ਨ ਖਾਣਾ ਵਾ ਜਾਂ ਲੀੜਾ ਕੱਪੜਾ ਵਾ, ਉਹ ਸਾਰਾ ਕੁਛ ਬੇਬੇ ਮੈਨੂੰ ਲੈ ਦਿੰਦੀ ਆ, ਮੈਨੂੰ ਤਾਂ ਇਸ ਚੀਜ਼ ਦੀ ਲੋੜ ਹੀ ਨਹੀਂ ਪਈ ਅੱਜ ਤਾਈਂ।
ਸਾਰੀ ਕਬੀਲਦਾਰੀ, ਪੈਸਾ ਧੇਲਾ ਸਾਰਾ ਮੇਰੇ ਹੱਥ 'ਚ ਆ। ਇਹਦੀ ਮਜਾਲ ਆ ਆਵਦੀ ਮਾਂ ਨੂੰ ਰੁਪਈਆ ਵੀ ਦੇ ਦੇਵੇ ਮੈਨੂੰ ਪੁੱਛੇ ਬਗੈਰ।
ਹਾਂ ਭੈਣੇ, ਇਹ ਗੱਲ ਤਾਂ ਹੈ। ਕੀ ਲੈਣਾ ਵਾ, ਕੋਈ ਨਾ, ਬੇਬੇ ਹੱਥ ਹੋਈ, ਮੇਰੇ ਹੱਥ ਹੋਈ ਕਿੱਡ।
ਨਹੀਂ ਤੂੰ ਤਾਂ ਬਾਹਲੀ ਭੋਲੀ ਆ, ਮੇਰੀ ਗੱਲ ਸਮਝੀ ਨੀ ਤੂੰ। ਮੈਂ ਤਾਂ ਐਂ ਕਹਿੰਨੀ ਆ, ਜੇ ਤੇਰੇ ਹੱਥ 'ਚ ਪੈਸਾ ਧੇਲਾ ਹੋਊ, ਆਵਦੀ ਮਰਜ਼ੀ ਦਾ ਸੂਟ ਲਵੇਂਗੀ, ਮਹਿੰਗਾ ਲੈ ਸਸਤਾ ਲੈ, ਆਵਦੀ ਮਰਜ਼ੀ ਦਾ ਲੈ ਕੇ ਪਾਵੇਂਗੀ। ਹੁਣ ਪਹਿਲਾਂ ਤੂੰ ਬੇਬੇ ਤੋਂ ਮੰਗਦੀ ਆ, ਚਾਰ ਦਿਨ ਉਹਦੀਆਂ ਮਿੰਨਤਾਂ ਕਰਦੀ ਆ, ਉਹ ਮਸਾਂ ਤੈਨੂੰ ਮਲ ਮਲ ਕੇ ਕੱਢ ਕੇ ਇੱਕ ਨੋਟ ਦਿੰਦੀ ਆ, ਫੇਰ ਤੂੰ ਜਾ ਕੇ ਸੂਟ ਖਰੀਦਦੀ ਆ।
ਹਾਂ, ਇਹ ਤਾਂ ਗੱਲ ਹੈਗੀ, ਪਰ ਭੈਣੇ ਇਹ ਵੀ ਗੱਲ ਸਹੀ ਹੈ, ਪਰ ਜਦੋਂ ਮੈਨੂੰ ਲੋੜ ਹੁੰਦੀ ਹੈ ਬੇਬੇ ਮੈਨੂੰ ਲੈ ਦਿੰਦੀ ਹੈ।
ਮੈਨੂੰ ਵੀ ਪਤਾ ਦਿੰਦੀ ਆ ਤੈਨੂੰ, ਉਹ ਤੋਂ ਵੱਧ ਤਾਂ ਕੁੜੀਆਂ ਨੂੰ ਦੇ ਦਿੰਦੀ ਹੋਣੀ ਆ ਉਹ ਆਪਦੀਆਂ ਨੂੰ।
ਹਾਂ, ਇਹ ਤਾਂ ਗੱਲ ਹੈਗੀ। ਭੈਣੇ, ਚੁੱਪ ਕਰ ਜਾ, ਅੱਛਾ।
ਸਾਡੀ ਬੇਬੇ ਆਉਂਦੀ ਆ।
ਹੁੰਦੀ ਆ, ਮੈਂ ਤਾਂ ਹੁਣ ਜਾਨੀ ਆ ਫਿਰ ਘਰ ਨੂੰ, ਪਰ ਮੇਰੀ ਗੱਲ ਤੇ ਤੂੰ ਗੌਰ ਕਰੀ ਚੰਗਾ। ਆਹ ਚੱਲਦੀ ਆ ਮੈਂ ਤਾਂ।
ਠੀਕ ਆ, ਠੀਕ ਆ। ਹਰਪ੍ਰੀਤ ਗੱਲ ਤਾਂ ਸਹੀ ਕਹਿ ਕੇ ਗਈ ਹੋਈ ਆ। ਮੈਂ ਤਾਂ ਕਿੱਥੇ ਮਲ ਮਲ ਕੇ ਪੈਸੇ ਲੈਨੀ ਆ, ਕਦੇ ਕਦਾਈ ਤਾਂ ਬੇਬੇ ਕਹੂਗੀ ਪੈਸੇ ਹੈ ਹੀ ਨਹੀਂ ਘਰੇ। ਗੱਲ ਤਾਂ ਸਹੀ ਆ। ਮੈਂ ਵੀ ਹੁਣ ਕਬੀਲਦਾਰੀ ਲਊਂਗੀ, ਬੇਬੇ ਨੂੰ ਕਹਿਣੀ ਆ ਮੈਨੂੰ ਤਾਂ ਕਬੀਲਦਾਰੀ ਦੇ, ਮੈਂ ਤਾਂ ਨਹੀਂ ਇਹਦੇ ਇਸ਼ਾਰਿਆਂ ਤੇ ਚੱਲਦੀ ਬੇਬੇ ਤੇ ਆ।
ਜੇ ਮੈਂ ਸਾਰੇ ਘਰ ਦਾ ਕੰਮ ਕਰਦੀ ਹਾਂ, ਮੈਂ ਕਬੀਲਦਾਰੀ ਨਹੀਂ ਦੇਖ ਸਕਦੀ ਇੱਕ?
ਨੀ ਕੀ ਸ- ਸੋਚੀ ਜਾਨੀ ਆ ਬੈਠੀ ਤੂੰ?
ਕੁਝ ਨਹੀਂ ਬੇਬੇ, ਦੇ ਤੇ ਪੈਸੇ।
ਹਾਂ ਹਾਂ, ਪੈਸੇ ਤਾਂ ਮੈਂ ਫੜਾਇਆ ਹੀ।
ਚੱਲ ਠੀਕ ਆ, ਕੀਤਾ।
ਹਾਂ, ਕੰਮ ਨਿਬੜ ਗਿਆ।
ਹਾਂ।
ਨੀ ਨੀ ਕਿੱਧਰ ਚਲੀ ਗਈ ਤੂੰ?
ਹਾਂ ਦੱਸ।
ਮੈਨੂੰ ਪਾਣੀ ਦਾ ਗਲਾਸ ਹੀ ਲਿਆ ਦੇ ਇੱਕ।
ਮੇਰੇ ਤੋਂ ਨਹੀਂ ਦਿੱਤਾ ਜਾਂਦਾ, ਆਪੇ ਚੱਕ ਕੇ ਪੀ ਲਾ, ਮੇਰਾ ਸਾਰੇ ਟੱਬਰ ਨੇ ਲਹੂ ਪੀਤਾ ਪਿਆ ਵਾ।
ਹੈਂ, ਇਹਨੂੰ ਕੀ ਹੋ ਗਿਆ? ਕੱਲ ਤਾਂ ਚੰਗੀ ਭਲੀ ਸੀ, ਅੱਜ ਇਹਨੂੰ ਕੀ ਹੋਇਆ ਪਿਆ? ਚੱਲ ਕੋਈ ਨਾ, ਪਾਣੀ ਦੀ ਘੁੱਟ ਮੈਂ ਆਪ ਹੀ ਪੀ ਲੈਣੀ ਆ ਜਾ ਕੇ। ਚੱਲ ਪਾਣੀ ਦੀ ਘੁੱਟ ਹੀ ਆ, ਆਪ ਪੀ ਲੈਣੀ ਆ। ਨੀ ਕੁੜੇ ਪੰਮੀ, ਮੈਨੂੰ ਰੋਟੀ ਤਾਂ ਦੇ ਦੇ।
ਬਣਾਈ ਪਈ ਆ, ਆਪੇ ਚੱਕ ਕੇ ਖਾ ਲਾ।
ਨਾ ਮੈਨੂੰ ਰੋਟੀ ਤਾਂ ਦੇ ਦੇ, ਦੁਪਹਿਰਾ ਚੜਿਆ ਪਿਆ ਵਾ।
ਲੈ ਬੇਬੇ, ਤੂੰ ਆਪ ਨਹੀਂ ਚੱਕ ਕੇ ਖਾ ਸਕਦੀ? ਮੇਰਾ ਹੀ ਲਹੂ ਪੀਣਾ ਮੈਂ ਤੁਸੀਂ ਪਕਾ ਕੇ ਤਾਂ ਰੱਖਦੀ ਆ ਮੈਂ।
ਨਾ ਪਹਿਲਾਂ ਮੈਨੂੰ ਇਹ ਦੱਸ ਗੱਲ ਕੀ ਆ? ਸਵੇਰ ਦੀ ਮੈਂ ਤੈਨੂੰ ਦੇਖੀ ਜਾਨੀ ਆ, ਤੈਨੂੰ ਮੈਨੂੰ ਮਾੜੀ ਮਾੜੀ ਗੱਲ ਤੇ ਜਵਾਬ ਦੇਈ ਜਾਨੀ, ਅੱਗੇ ਤਾਂ ਤੂੰ ਮੈਨੂੰ ਦਿੰਦੀ ਨਹੀਂ ਸੀ। ਗੱਲ ਕੀ ਆ, ਦੱਸ ਮੈਨੂੰ।
ਬੇਬੇ, ਜੇ ਮੇਰੇ ਤੋਂ ਕੰਮ ਕਰਵਾਉਣਾ ਨਾ, ਤੁਹਾਨੂੰ ਇੱਕ ਕੰਮ ਕਰਨਾ ਪਊ।
ਨਾ ਕਿਹੜਾ ਕੰਮ ਕਰਨਾ ਪਊ ਸਾਨੂੰ?
ਸਾਰੇ ਘਰ ਦੀ ਕਬੀਲਦਾਰੀ ਮੇਰੇ ਹੱਥ 'ਚ ਦੇਣੀ ਪਊ।
ਅੱਛਾ, ਆਹ ਗੱਲ ਆ, ਤਾਂ ਹੀ ਕਬੀਲਦਾਰੀ ਲੈਣ ਦੀ ਮਾਰੀ ਆ ਕਿ ਕਬੀਲਦਾਰੀਆਂ ਚਲਾਉਣੀਆਂ ਸੌਖੀਆਂ ਨਹੀਂ ਪਈਆਂ ਹੈਗੀਆਂ।
ਕਿਉਂ ਬੇਬੇ, ਮੈਂ ਕਿਉਂ ਨਹੀਂ ਚਲਾ ਸਕਦੀ ਕਬੀਲਦਾਰੀ?
ਨਹੀਂ ਤੈਨੂੰ ਨਹੀਂ ਸਮਝ ਲੱਗਣੀ ਕਬੀਲਦਾਰੀ, ਤੂੰ ਕਿੱਥੋਂ ਜੇ, ਮੈਂ ਤਾਂ ਤਣਕਾ ਤਣਕਾ ਕਰਕੇ ਘਰ ਜੋੜਿਆ ਹੋਇਆ ਵਾ।
ਬੇਬੇ, ਜੇ ਤੂੰ ਅਨਪੜ੍ਹ ਹੋ ਕੇ ਤੂੰ ਕਬੀਲਦਾਰੀ ਚਲਾ ਸਕਦੀ ਆ, ਫਿਰ ਮੈਂ ਬਾਰਾਂ ਪੜ੍ਹੀ ਕਿਉਂ ਨਹੀਂ ਚਲਾ ਸਕਦੀ?
ਚੱਲ ਤੈਨੂੰ ਮੈਂ ਸਾਰੇ ਹਿਸਾਬ ਦੇ ਦੂੰ, ਹੈਂ ਦਸ ਦਿਨ ਰਹਿੰਦੇ ਨੇ ਆ ਮਹੀਨਾ ਪੂਰਾ ਹੋਣ ਚ, ਪੈਸਾ ਧੇਲਾ ਤੇਰੇ ਮੈਂ ਹੱਥ 'ਚ ਦੇ ਦਿੰਨੀ ਆ, ਤੇ ਇਹ ਕਬੀਲਦਾਰੀ ਹੁਣ ਤੂੰ ਸਾਂਭਣੀ ਆ ਫਿਰ।
ਠੀਕ ਆ, ਮੈਂ ਤੈਨੂੰ ਸਾਂਭ ਕੇ ਦਿਖਾਊਂ, ਤੇਰੇ ਨਾਲ ਵਧੀਆ ਹੀ ਕਰਕੇ ਦਿਖਾਊਂ।
ਹਾਂ ਕੋਈ ਨਾ, ਮੈਂ ਦੇਖ ਲੂੰਗੀ, ਫੜਾ ਦਿੰਨੀ ਆ ਤੈਨੂੰ ਮੈਂ ਸਾਰਾ ਕੁਛ।
ਲੈ ਭੈਣ ਤਾਂ ਭੈਣ ਤਾਂ ਵਧੀਆ ਹੀ ਕਹਿ ਕੇ ਗਈ ਸੀ। ਹਾਂ, ਮੈਨੂੰ ਕਿਹੜਾ ਚਲਾਉਣੀ ਨਹੀਂ ਆਉਂਦੀ, ਬੇਬੇ ਤਾਂ ਮੈਨੂੰ ਐਂ ਹੀ ਸਮਝਦੀ ਐ। ਦੱਸ ਮੈਨੂੰ ਕਬੀਲਦਾਰੀਆਂ ਵੀ ਚਲਾਉਣੀਆਂ ਆਉਣਗੀਆਂ? ਕਿਵੇਂ ਮੱਛਰੀ ਫਿਰਦੀ ਐ ਬੁੜੀ।
ਲੈ ਤੂੰ ਸਾਂਭ ਕਬੀਲਦਾਰੀਆਂ, ਆ ਲੈ ਘਰ ਦੇ ਪੈਸੇ ਜਿਹੜੇ ਬਚੇ ਹੋਏ ਨੇ, ਇਹ ਹੁਣ ਦਸ ਦਿਨਾਂ ਦਾ ਹਿਸਾਬ ਕੁੜੀਏ ਤੂੰ ਚਲਾਉਣਾ ਵਾ।
ਹਾਂ ਹਾਂ ਬੇਬੇ, ਤੈਨੂੰ ਮੈਂ ਕਰਕੇ ਦਿਖਾਊਂ।
ਹਾਂ ਕੋਈ ਨਾ, ਮੈਂ ਵੀ ਤੈਨੂੰ ਦੇਖ ਲੂੰ ਜਿਹੜਾ ਤੂੰ ਕਰ ਲੇਂਗੀ।
ਬੇਬੇ, ਆਪਣੇ ਸੌਦੇ ਮੁੱਕੇ ਹੋਏ ਆ, ਮੈਂ ਹਰਪ੍ਰੀਤ ਦੇ ਨਾਲ ਜਾ ਕੇ ਸਟੋਰ ਦੇ ਵਿੱਚੋਂ ਸੌਦੇ ਲਿਆਉਣੀ ਆ, ਤੇ ਨਾਲੇ ਮੇਰੇ ਨਾ ਸੂਟ ਵੀ ਥੋੜੇ ਜਿਹੇ ਖਰਾਬ ਹੋਏ ਹੋਏ ਆ, ਦੋ ਕੁ ਮੈਂ ਸੂਟ ਲੈ ਕੇ ਆਉਣੇ ਆ। ਤੁਸੀਂ ਦੱਸ ਦਿਓ ਜੇ ਤੁਸੀਂ ਕੁਛ ਲੈਣਾ ਤਾਂ।
ਨਹੀਂ, ਮੈਂ ਤਾਂ ਕੁਛ ਲੈਣਾ ਨੀ ਗਾ, ਪਰ ਐਂ ਕਰ, ਸੌਦੇ ਤੂੰ ਆਪਣੀ ਪੁਰਾਣੀ ਦੁਕਾਨ ਤੋਂ ਹੀ ਲੈ ਲੈ, ਬੜਾ ਵਧੀਆ ਰੇਟ ਲਾਉਂਦਾ ਅਗਲਾ।
ਲੈ ਬੇਬੇ, ਮੈਨੂੰ ਹਰਪ੍ਰੀਤ ਦੀਦੀ ਨੇ ਦੱਸਿਆ ਵੀ ਸਟੋਰ ਦੇ ਵਿੱਚੋਂ ਬਾਹਲੇ ਫਰੈਸ਼ ਮਿਲਦੇ ਆ ਸੌਦੇ, ਮੈਂ ਤਾਂ ਉੱਥੋਂ ਹੀ ਲੈ ਕੇ ਆਉਂਗੀ ਮਾਲ ਦੇ ਵਿੱਚੋਂ।
ਚੱਲ ਤੇਰੀ ਮਰਜ਼ੀ, ਮੈਂ ਤਾਂ ਕੁਛ ਲੈਣਾ ਨਹੀਂ, ਚੱਲ ਲਿਆ ਜਾ ਕੇ।
ਠੀਕ ਆ।
ਚੱਲ ਕੋਈ ਨਾ, ਤੈਨੂੰ ਵੀ ਹੌਲੀ ਹੌਲੀ ਸਮਝ ਆ ਹੀ ਜਾਊਗੀ।
ਆ ਜਾ ਕਮਲ, ਕਿਹੜਾ ਵੇਲਾ ਹੋ ਗਿਆ ਵਾ।
ਹਾਂ ਹਾਂ ਭੈਣੇ, ਚੱਲ ਚੱਲ ਛੇਤੀ ਕਰ।
ਦੁਪਹਿਰਾ ਚੜੀ ਜਾਂਦਾ ਵਾ।
ਹੋਰ ਆ ਜਾ। ਹਾਏ ਹਾਏ, ਗਰਮੀ ਬਾਲੀ ਹੋਈ ਸੀ। ਹਾਏ ਹਾਏ।
ਆ ਗਈ ਪੁੱਤ?
ਹੋਰ ਬੇਬੇ? ਬੇਬੇ, ਹਰਪ੍ਰੀਤ ਨੇ ਤਾਂ ਮੈਨੂੰ ਸਟੋਰ ਦਿਖਾਇਆ, ਬਾਲਾ ਹੀ ਸੋਹਣਾ ਸੋਹਣਾ ਸਮਾਨ ਸੀ ਉੱਥੇ ਤਾਂ।
ਹਾਂ। ਚੱਲ ਵਧੀਆ ਜਿਹੜਾ ਲਿਆਈ ਤੂੰ।
ਹੋਰ ਬੇਬੇ, ਜੇ ਤੂੰ ਵੀ ਦੇਖਦੀ, ਤੂੰ ਵੀ ਦੇਖੀ ਰਹਿਣਾ ਸੀ।
ਅੱਛਾ, ਉਹ ਚੱਲ ਕੋਈ ਨਾ।
ਬੇਬੇ, ਹੁਣ ਮੈਂ ਅੱਧਾ ਕੁ ਘੰਟਾ ਆਰਾਮ ਕਰਦੀ, ਫਿਰ ਮੈਂ ਕੰਮ ਕੁਮ ਕਰ ਲੂੰਗੀ।
ਕੋਈ ਨਾ ਕੋਈ ਨਾ, ਪੈ ਜਾ ਜਾ ਕੇ।
ਹੋਰ।
ਬਸ ਇੰਨੇ ਪੈਸੇ ਖਰਚ ਤੇ ਹੁਣ ਅੱਗੇ ਕਿਵੇਂ ਸਾਰੂਗੀ ਇਹ? ਕੋਈ ਨਾ, ਇਹਨੂੰ ਵੀ ਆਪੇ ਹੌਲੀ ਹੌਲੀ ਸਮਝ ਆਊਗੀ ਕਿ ਐ ਨੀ ਕਬੀਲਦਾਰੀਆਂ ਤੁਰਦੀਆਂ ਹੁੰਦੀਆਂ।
ਦੇਖ ਨਾ ਕਿੰਨੇ ਕੁ ਰਹਿ ਗਏ ਮੇਰੇ ਕੋਲ, ਹਜ਼ਾਰ ਕੁ ਰੁਪਈਆ ਹੀ ਆ, ਰੁਪਈਆ ਹੀ ਆ। ਚੱਲ ਹੁਣ ਤਾਂ ਮਹੀਨਾ ਨਿਕਲ ਹੀ ਗਿਆ, ਹੁਣ ਤਾਂ ਦੋ ਚਾਰ ਦਿਨ ਹੀ ਰਹਿ ਗਏ ਬਸ।
ਕਮਲ ਪੁੱਤ।
ਹਾਂਜੀ ਬੇਬੇ।
ਉਹ ਮੈਂ ਤੈਨੂੰ ਯਾਦ ਕਰਾਉਣਾ ਸੀ, ਆਪਣਾ ਬਿਜਲੀ ਦਾ ਬਿੱਲ ਭਰਾਉਣ ਵਾਲਾ ਵਾ।
ਅੱਛਾ ਬੇਬੇ।
ਹਾਂ, ਤੇ ਨਾਲੇ ਮੇਰੀਆਂ ਦਵਾਈਆਂ ਮੁੱਕੀਆਂ ਹੋਈਆਂ ਨੇ, ਉਹ ਵੀ ਮੈਨੂੰ ਲਿਆ ਦੀ ਚੰਗਾ।
ਠੀਕ ਆ ਬੇਬੇ।
ਹਾਂ, ਚੇਤੇ ਨਾਲ ਭਰਾ ਦੀ, ਮੇਰਾ ਦਿਮਾਗ 'ਚ ਭੁੱਲ ਗਈ ਸੀ ਤੈਨੂੰ ਦੱਸਣਾ।
ਬਿੱਲ ਕਿੰਨਾ ਕੁ ਆਇਆ ਹੈ ਬੇਬੇ?
ਹੋਊਗਾ ਦਸ ਕੁ ਹਜ਼ਾਰ ਰੁਪਈਆ, ਭਰਾ ਦੀ ਚੰਗਾ।
ਦਸ ਹਜ਼ਾਰ ਰੁਪਈਆ? ਹਾਏ, ਹਜੇ ਤਾਂ ਹਜ਼ਾਰ ਰੁਪਈਆ ਹੀ ਬਚਿਆ ਵਾ। ਨੀ ਬੇਬੇ ਦੀ ਦਵਾਈਆਂ ਵੀ ਆਉਣਗੀਆਂ ਪੰਜ ਛੇ ਹਜ਼ਾਰ ਦੀਆਂ, ਮੈਂ ਹੁਣ ਕੀ ਕਰਾਂ? ਹਾਏ, ਬੇਬੇ ਨੇ ਤਾਂ ਮੈਨੂੰ, ਮੇਰੀ ਤਾਂ ਬੇਇੱਜ਼ਤੀ ਕਰ ਦੇਣੀ ਬੇਬੇ ਨੇ, ਮੈਂ ਤਾਂ ਐਵੇਂ ਹਰਪ੍ਰੀਤ ਦੇ ਮਗਰ ਲੱਗ ਗਈ। ਹੁਣ ਮੈਂ ਕੀ ਕਰਾਂ?
ਸੱਚ ਪੁੱਤ, ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਭੁੱਲ ਗਈ, ਉਹ ਆਪਣੀ ਸਰਕਾਰੀ ਟੂਟੀ ਦਾ ਬਿੱਲ ਵੀ ਭਰਾਉਣਾ, ਦੋ ਹਜ਼ਾਰ ਰੁਪਇਆ ਉਹਦਾ ਵੀ ਆਇਆ ਹੋਇਆ ਵਾ। ਕੀ ਗੱਲ ਹੋ ਗਈ, ਕੀ ਸੋਚਣ ਲੱਗ ਗਈ?
ਬੇਬੇ, ਇਹ ਤੇ ਮੇਰੇ ਕੋਲ ਤਾਂ ਹਜ਼ਾਰ ਕੁ ਰੁਪਈਆ ਹੀ ਬਚਿਆ ਵਾ, ਹੁਣ ਆਪਾਂ ਕਿਵੇਂ ਕਰਾਂਗੇ?
ਫੇਰ ਮੈਂ ਤੈਨੂੰ ਕਿਹਾ ਸੀ ਨਾ, ਕਬੀਲਦਾਰੀਆਂ ਚਲਾਉਣੀਆਂ ਕਿਤੇ ਸੌਖੀਆਂ ਨਹੀਂ ਪਈਆਂ। ਕੋਈ ਨਾ, ਮੇਰੇ ਕੋਲ ਹੈਗੇ ਥੋੜੇ ਬਹੁਤੇ ਪੈਸੇ, ਮੈਂ ਭਰਾ ਦੂੰ ਹੁਣ ਬਿੱਲ।
ਬੇਬੇ, ਮੈਨੂੰ ਮਾਫ ਕਰ ਦੇ, ਇਹ ਮੇਰੇ ਤੋਂ ਨਹੀਂ ਚੱਲਣੀ ਕਬੀਲਦਾਰੀ, ਇਹ ਤਾਂ ਤੁਸੀਂ ਓ ਚਲਾ ਸਕਦੇ ਹੋ, ਆਹ ਫੜੋ ਤੁਸੀਂ। ਮੇਰੇ ਤਾਂ ਵਧੀਆ ਸੀ।
ਚੱਲ ਕੋਈ ਨਾ, ਮੈਂ ਵੀ ਤੈਨੂੰ ਸਬਕ ਹੀ ਸਿਖਾਉਣਾ ਸੀ ਵੀ ਕਬੀਲਦਾਰੀਆਂ ਚਲਾਉ
ਦੀਆਂ ਗੱਲਾਂ ਚ ਆ ਗਈ।
ਚੱਲ ਕੋਈ ਨਾ ਪੁੱਤ, ਤੈਨੂੰ ਸਮਝ ਲੱਗ ਗਈ, ਇਹੀ ਬਹੁਤ ਵੱਡੀ ਗੱਲ ਆ।
ਹਾਂਜੀ।
ਕੋਈ ਨਾ, ਮੈਂ ਆਪੇ ਭਰਾ ਦੂੰਗੀ ਬਿੱਲ।
ਠੀਕ ਆ ਬੇਬੇ।